ਸਤਾਰਾਂ ਤੋਂ ਤੁਹਾਨੂੰ ਬਾਨਵੇਂ ਵੀ ਦਿੱਤੇ, ਬਾਨਵੇਂ ਤੋਂ ਤੁਹਾਨੂੰ ਸਰਕਾਰ ਵੀ ਦਿੱਤੀ। ਹੁਣ ਅਸੀਂ ਇੱਕ ਹੋਕਾ ਦਿਆਂਗੇ, ਹੁਣ ਅਸੀਂ ਇੱਕ ਹੋਕਾ ਦਿਆਂਗੇ, ਜੇ ਦੋ ਸਾਲ ਖੜ ਗਏ ਪੰਜਾਬ ਦੇ ਨਾਲ, ਤੁਹਾਨੂੰ ਭਜਾ ਦਿਆਂਗੇ। ਕੀਤੀ ਹੈ ਬੜੀ ਪੰਜਾਬ ਦੇ ਮਾੜੀ ਨਾਲ, ਤੁਹਾਨੂੰ ਭਜਾ ਦਿਆਂਗੇ। ਕੀਤੀ ਹੈ ਬੜੀ ਪੰਜਾਬ ਦੇ ਮਾੜੀ ਨਾਲ, ਤੁਹਾਨੂੰ ਭਜਾ ਦਿਆਂਗੇ। ਚਿੱਟੇ ਵਾਲਿਆਂ ਦੇ ਘਰ ਢਵਾਤੇ, ਗ੍ਰਾਮਾਂ ਵਾਲੇ ਜੇਲ੍ਹਾਂ 'ਚ ਭਜਾਤੇ। ਚਿੱਟੇ ਵਾਲਿਆਂ ਦੇ ਘਰ ਢਵਾਤੇ, ਗ੍ਰਾਮਾਂ ਵਾਲੇ ਜੇਲ੍ਹ 'ਚ ਭਜਾਤੇ। ਵੱਡੇ ਮਗਰਮੱਛਾਂ ਤੁਸੀਂ ਐਵੇਂ ਕਢਾਤੇ, ਵੱਡੇ ਮਗਰਮੱਛਾਂ ਦੇ ਨਾਂ ਨਾ ਲਿਆਤੇ। ਹਰ ਵਾਰੀ ਕਰਦੇ ਆ ਹੇਰਾ ਫੇਰੀ ਪੰਜਾਬ ਦੇ ਨਾਲ, ਤੁਹਾਨੂੰ ਭਜਾ ਦਿਆਂਗੇ। ਕੀਤੀ ਆ ਪੰਜਾਬ ਦੇ ਬੜੀ ਮਾੜੀ ਨਾਲ, ਤੁਹਾਨੂੰ ਭਜਾ ਦਿਆਂਗੇ। ਖੜਦੇ ਨਹੀਂ ਪੰਜਾਬ ਦੇ ਤੁਸੀਂ ਨਾਲ, ਤੁਹਾਨੂੰ ਭਜਾ ਦਿਆਂਗੇ। ਓਏ ਤੂੰ ਨੱਚ ਲੈ ਭਗਵੰਤ ਮਾਨਾ ਨੱਚ ਲੈ, ਤੈਨੂੰ ਪੰਜਾਬ ਦੇ ਹਾਲਾਤਾਂ ਨਾਲ ਫਰਕ ਨਹੀਂ ਪੈਣਾ, ਤੂੰ ਨੱਚ ਕੇ ਮਨਾ ਲੈ ਕੇਜਰੀਵਾਲ ਨੂੰ। ਹਾਏ ਓਏ ਤੂੰ ਨੱਚ ਲੈ, ਓਏ ਤੂੰ ਨੱਚ ਲੈ, ਓਏ ਤੂੰ ਟੱਪ ਲਾ, ਹਾਏ ਵੇ ਤੂੰ ਨੱਚ ਲੈ। ਟਾਂ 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 ਟਾਂ। ਭਰਾਵੋ, ਇਹ ਗਾਣਾ ਜਿਹੜਾ ਮੈਂ ਨਹੀਂ ਗਾਇਆ, ਤਾਂ ਭਗਵੰਤ ਮਾਨ ਜੀ ਨੱਚ ਰਹੇ ਆ। ਤੇ ਜੇ ਮੈਨੂੰ ਕੋਈ ਇਹ ਕਵੇ ਵੀ Vishavdeep Fazilka ਕਮੇਡੀ ਕਰਦਾ, ਤੇ ਮੈਂ ਭਗਵੰਤ ਮਾਨ ਤੋਂ ਬਹੁਤ ਘੱਟ ਕਮੇਡੀ ਕਰਦਾ। ਮੇਰੀ ਕਮੇਡੀ ਭਗਵੰਤ ਮਾਨ ਤੋਂ ਬਹੁਤ ਨੀਵੀਂ ਆ। ਹੁਣ ਮੈਂ ਗੱਲ ਕਹਿਣਾ ਭਗਵੰਤ ਮਾਨ ਜੀ, ਜਿਹੜੇ ਤੁਸੀਂ ਗਾਣਿਆਂ ਤੇ ਨੱਚ ਰਹੇ ਆ, ਤੇ ਤੁਹਾਨੂੰ ਗਾਣਿਆਂ ਦੇ ਵਿੱਚ ਹੀ ਜਵਾਬ ਦੇਤਾ ਵੀ ਦੋ ਸਾਲਾਂ ਦਾ ਸਮਾਂ ਹਲੇ ਤੁਹਾਡੇ ਕੋਲ ਹੈਗਾ, ਜੇ ਖੜ ਗਏ ਪੰਜਾਬ ਦੇ ਨਾਲ ਠੀਕ ਆ, ਨਹੀਂ ਤਾਂ ਤੁਹਾਨੂੰ ਭਜਾ ਦਿਆਂਗੇ। ਕੀਤੀ ਆ ਬੜੀ ਪੰਜਾਬ ਦੇ ਮਾੜੀ ਨਾਲ, ਕੀਤੇ ਆ ਤਿੰਨ ਸਾਲ ਪੰਜਾਬ ਦੇ ਬਰਬਾਦ, ਤੁਹਾਨੂੰ ਭਜਾ ਦਿਆਂਗੇ। ਨਹੀਂ ਫਰਕ ਪੈਂਦਾ ਜਿਹੜੇ ਪੰਜਾਬ ਦੇ ਹੋਏ ਪਏ ਆ ਮਾੜੇ ਹਾਲਾਤ, ਤੁਹਾਨੂੰ ਭਜਾ ਦਿਆਂਗੇ। ਮਾਨ ਸਾਹਿਬ, ਤੁਸੀਂ ਉੱਥੇ ਨੱਚ ਕੁੱਦ ਰਹੇ ਆ, ਨੱਚੋ ਕੁੱਦੋ ਮੌਜ ਮਨਾਓ, ਪਰ ਮੈਂ ਤੁਹਾਡੇ ਕੋਲ ਇੱਕ ਗੱਲ ਜਾਣ ਜਾਣਨੀ ਚਾਹੁੰਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਦੋਂ ਤੁਹਾਡੇ ਕੋਲ ਤੁਹਾਡੀ ਸਰਕਾਰ ਨਹੀਂ ਰਹਿਣੀ, ਕੀ ਤੁਸੀਂ ਇਹ ਕੰਮ ਨੱਚਣ ਕੁੱਦਣ ਵਾਲਾ ਖੋਲ੍ਹਣਾ? ਨੱਚਣ ਕੁੱਦਣ ਵਾਸਤੇ ਤੁਹਾਨੂੰ ਰੱਖਿਆ? ਮੈਂ ਫਿਰ ਤੋਂ ਇਹ ਗੱਲ ਕਹਿਣਾ, ਤੁਹਾਡੇ ਤੇ ਹੋ ਸਕਦਾ ਕੋਈ ਤੁਹਾਨੂੰ ਕੋਈ ਮਾੜਾ ਕਵੇ, ਕੋਈ ਚੰਗਾ ਕਵੇ, ਮੈਂ ਤੁਹਾਨੂੰ ਨੱਚਣ ਤੋਂ ਮਾੜਾ ਨਹੀਂ ਆਂਹਦਾ, ਪਰ ਜਿਹੜੇ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੇ ਤੁਹਾਨੂੰ ਦਿਲ ਦਿੱਤਾ ਸੀ, ਉਹ ਤਿੰਨ ਕਰੋੜ ਲੋਕਾਂ ਦਾ ਤੁਸੀਂ ਦਿਲ ਦਾ ਚਕਨਾ ਚੂਰ ਕੀਤਾ।
ਕਹਿੰਦੇ ਦਿਲ ਤਾਂ ਤੋੜਿਆ ਇੱਕ ਨਹੀਂ ਮਾਣ ਹੁੰਦਾ, ਕਹਿੰਦਾ ਦਿਲ ਤਾਂ ਤੋੜਿਆ ਇੱਕ ਨਹੀਂ ਮਾਣ ਹੁੰਦਾ, ਕਹਿੰਦਾ ਦਿਲ ਤਾਂ ਤੋੜਿਆ ਬੱਚੇ ਦਾ ਨਹੀਂ ਮਾਣ ਹੁੰਦਾ। ਉਹ ਇੱਥੇ ਤਾਂ ਤੂੰ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਦੇ ਦਿਲ ਤੋੜਤੇ ਆ, ਤੇ ਇੱਕ ਦਿਲ ਦਾ ਤੋੜੇ ਦਾ ਬੰਦੇ ਦਾ ਇਨਸਾਫ ਨਹੀਂ ਮਿਲਦਾ, ਇਨਸਾਫ ਨਹੀਂ ਮਿਲਦਾ ਉਹਨੂੰ ਜਿਹਨੇ ਦਿਲ ਤੋੜਤਾ ਹੋਵੇ ਇੱਕ ਉਹਦਾ। ਮੈਂ ਕਹਿੰਦਾ ਧੁਰ ਦਰਗਾਹ ਤੱਕ ਚੀਕਾਂ ਪੈਂਦੀਆਂ। ਤੂੰ ਤਾਂ ਤਿੰਨ ਕਰੋੜ ਲੋਕਾਂ ਦੇ ਘਰ ਤੋੜਤੇ ਆ, ਦਿਲ ਤੋੜਤੇ ਆ ਲੋਕਾਂ ਦੇ। ਯਾਦ ਰੱਖ, ਇਹ ਹਸ਼ਰ ਇਹ ਹਾਏ ਲੈ ਕੇ ਬੈਠੂਗੀ ਇੱਕ ਦਿਨ, ਯਾਦ ਰੱਖੀ। ਪਹਿਲੀ ਗੱਲ ਹੁਣ ਮੈਂ ਪੰਜਾਬ ਦੀ ਕਰਾਂ। ਪੰਜਾਬ ਦੇ ਮਾੜੇ ਹਾਲਾਤ ਆ ਜਿਹੜੇ, ਮੈਂ ਇਹ ਨਹੀਂ ਆਂਹਦਾ ਕਿ ਤੁਸੀਂ ਆਹ ਨਹੀਂ ਦਿੱਤਾ, ਉਹ ਨਹੀਂ ਦਿੱਤਾ। ਪੰਜਾਬ ਦੇ ਵਿੱਚ ਹਰ ਐਸਸੀ, ਬੀਸੀ, ਜਨਰਲ, ਹਿੰਦੂ, ਮੁਸਲਮ, ਸਿੱਖ, ਈਸਾਈ ਜਿਹੜਾ ਇਸ ਵਕਤ ਨਹਿਰਾਂ ਦਾ, ਕੱਸੀਆਂ ਦਾ ਪਾਣੀ ਪੀ ਰਿਹਾ, ਉਹ ਪਾਣੀ ਦੇ ਵਿੱਚ ਨਿਰੀਆਂ ਬਿਮਾਰੀਆਂ, ਹਰੇ ਰੰਗ ਦਾ ਪਾਣੀ ਆ ਰਿਹਾ। ਇੰਨਾ ਹਰਾ ਰੰਗ ਹੋਲੀ ਤੇ ਨਹੀਂ ਸਹੀ ਮਿਲਦਾ ਜਿੰਨਾ ਹਰੇ ਰੰਗ ਦਾ ਪਾਣੀ ਆ ਰਿਹਾ। ਉਹ ਪਾਣੀ ਜਿਹੜੇ ਲੋਕ ਪੀ ਰਹੇ ਆ, ਛੋਟੇ ਛੋਟੇ ਬੱਚੇ ਪੀ ਰਹੇ ਆ, ਉਹ ਪਾਣੀ ਜਿਹੜੇ ਪਸ਼ੂ ਪੀ ਰਹੇ ਆ, ਜਿਨ੍ਹਾਂ ਦਾ ਲੋਕਾਂ ਨੇ ਦੁੱਧ ਪੀਣਾ, ਨਿਰੀ ਬਿਮਾਰੀ ਬੱਚਿਆਂ ਨੂੰ ਮਿਲ ਰਹੀ ਆ, ਨਿਰੀ ਬਿਮਾਰੀ ਬੱਚਿਆਂ ਨੂੰ ਹੋ ਰਹੀ ਆ, ਕੈਂਸਰ ਤੱਕ ਦੀਆਂ ਬਿਮਾਰੀਆਂ ਹੋਣਗੀਆਂ। ਤੇ ਮੁੱਖ ਮੰਤਰੀ ਬਣਾਇਆ ਸੀ ਲੋਕਾਂ ਨੇ ਲੋਕਾਂ ਦੀ ਗੱਲ ਕਰਨ ਵਾਲਾ, ਪਰ ਲੋਕਾਂ ਨੂੰ ਕੀ ਪਤਾ ਸੀ ਇਹ ਤਾਂ ਨੱਚਣ ਗਾਉਣ ਵਾਲਾ ਕੰਮ ਹੀ ਖੋਲੂਗਾ। ਨੱਚ ਕੁੱਦ ਯਾਰ ਕੋਈ ਗੱਲ ਨਹੀਂ, ਪਰ ਪੰਜਾਬ ਦੇ ਲੋਕਾਂ ਨੂੰ ਤਾਂ ਕੋਈ ਨਾ ਕੋਈ ਖੁਸ਼ੀ ਦੇਣਾ ਕਿ ਪੰਜਾਬ ਦੇ ਲੋਕਾਂ ਕੋਲੇ ਖੁਸ਼ੀ ਹੋਵੇ ਤੇ ਪੰਜਾਬ ਦੇ ਲੋਕ ਇਹ ਕਹਿ ਦੇਣ ਕਿ ਜੇ ਨੱਚ ਲਿਆ ਤਾਂ ਕਿੱਡੀ ਕੁ ਗੱਲ ਹੈ ਯਾਰ, ਕਿਹੜੀ ਕੋਈ ਲੋਹੜਾ ਨਹੀਂ ਆ ਗਿਆ। ਮੈਂ ਵੀ ਆਹਨਾ ਕੋਈ ਲੋਹੜਾ ਨਹੀਂ ਆ ਗਿਆ ਜੇ ਭਗਵੰਤ ਮਾਨ ਨੱਚ ਲਿਆ ਤਾਂ। ਪਰ ਨੱਚਣ ਤੋਂ ਪਹਿਲਾਂ ਪੰਜਾਬ ਦੇ ਲੋਕ ਤਾਂ ਆ ਇੱਥੇ ਟੱਪੀ ਜਾਂਦੇ ਆ, ਪੰਜਾਬ ਦੇ ਲੋਕ ਦੁੱਖਾਂ ਨਾਲ ਰੋਈ ਜਾਂਦੇ ਆ, ਤੇ ਪੰਜਾਬ ਦਾ ਲੀਡਰ ਹੋਵੇ ਉਹ ਭੰਗੜੇ ਪਾਉਂਦਾ ਫਿਰਦਾ ਹੋਵੇ, ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਹੁਣ ਭਗਵੰਤ ਮਾਨ ਜੀ, ਦੂਜੀ ਗੱਲ ਮੈਂ ਉਹੀ ਗੱਲ ਕਰੂੰਗਾ ਜਿਹੜੀ ਐਸਸੀ, ਬੀਸੀ, ਜਨਰਲ, ਹਿੰਦੂ, ਮੁਸਲਮ, ਸਿੱਖ, ਈਸਾਈ ਤੇ ਢੁਕਦੀ ਹੋਵੇ। ਜੇ ਅੱਜ ਗੱਲ ਕਰੀਏ, ਤੁਹਾਡੇ ਸਪੀਕਰ ਸਾਹਿਬ ਇਹ ਕਹਿੰਦੇ ਫਿਰਦੇ ਆ ਅਖੇ ਸਾਡੇ ਅੱਗੇ ਤਾਂ ਝੰਡੇ ਲੈ ਕੇ ਖੜ ਜਾਂਦੇ ਆ, ਅਖੇ ਐ ਕਰਦੇ ਉਹ ਕਰਦੇ ਆ, ਤੇ ਬਾਈ ਅਖੇ ਜਿਨ੍ਹਾਂ ਨੇ ਆਪਦੇ ਬੱਚੇ ਪੜ੍ਹਾਉਣੇ ਆ ਅਖੇ ਸਰਕਾਰੀ ਸਕੂਲਾਂ 'ਚ ਪੜ੍ਹਾ ਲਏ। ਮਾਨ ਸਾਹਿਬ, ਮੈਂ ਤੁਹਾਨੂੰ ਪੁੱਛਦਾ, ਤੁਹਾਡੀ ਪਾਰਟੀ ਦੇ ਵਿੱਚ ਸਾਰੇ ਨਵੇਂ ਵਿਆਹੇ ਨਹੀਂ ਹੈਗੇ, ਕਈਆਂ ਦੇ ਪਹਿਲਾਂ ਦੇ ਬੱਚੇ ਹੋਣੇ ਆ, ਪੋਤਰੇ ਹੋਣੇ ਆ, ਪੜਪੋਤਰੇ ਹੋਣੇ ਆ। ਤੁਹਾਡੀ ਪਾਰਟੀ ਦੇ ਵਿੱਚ ਉਹ ਘਰ ਬੈਠੇ ਆ ਧਨਾਢ ਵਿਅਕਤੀ ਜਿਨ੍ਹਾਂ ਦੇ ਬੱਚੇ ਸਕੂਲਾਂ 'ਚ ਪੜ੍ਹ ਰਹੇ ਹੋਣੇ ਆ। ਤੁਸੀਂ ਇਹ ਕੰਮ ਕਰੋ, ਜਿਹੜੇ ਤੁਹਾਡੀ ਪਾਰਟੀ ਦੇ ਵਿੱਚ ਮਿਡਲ ਕਲਾਸ ਲੋਕ ਆ ਉਹਨਾਂ ਨੂੰ ਪੁੱਛੋ ਉਹਨਾਂ ਦੇ ਬੱਚੇ ਕਿੱਥੇ ਪੜ੍ਹੀ ਜਾਂਦੇ ਆ? ਸਿੱਖਿਆ ਦਾ ਮਾੜਾ ਹਾਲਾਤ ਆ, ਤੇ ਜਿਹੜੀ ਸਿੱਖਿਆ ਨੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ, ਸਿੱਖਿਆ ਦੇ ਆਧਾਰ ਤੇ ਪੰਜਾਬ ਦੇ ਨੌਜਵਾਨਾਂ ਨੇ ਨੌਕਰੀ ਲੱਗਣਾ, ਤੇ ਤੁਸੀਂ ਉਹਨਾਂ ਵੱਲ ਤਾਂ ਝਾਤੀ ਨਹੀਂ ਮਾਰਦੇ, ਸਿੱਖਿਆ ਵੱਲ ਝਾਤੀ ਨਹੀਂ ਮਾਰਦੇ। ਕੱਲੇ ਪੋਸਟਰ ਬੈਨਰ ਲਵਾਉਣ ਦੇ ਵਿੱਚ ਤੁਹਾਡਾ ਧਿਆਨ ਆ, ਹੋਰ ਕਾਸੇ ਵੱਲ ਵੀ ਤੁਹਾਡਾ ਧਿਆਨ ਨਹੀਂਗਾ। ਇਹ ਗੱਲ ਤੁਹਾਡੇ ਵਾਸਤੇ ਗਲਤ ਆ, ਇਹ ਗੱਲ ਯਾਦ ਰੱਖ ਲਓ। ਇਹ ਬੇਨਤੀ ਕਰਦਾ ਤੁਹਾਨੂੰ, ਇਹ ਸਭ ਕੁਝ ਤੁਸੀਂ ਕੁਝ ਨਹੀਂ ਕਰ ਰਹੇ, ਕੱਲਾ ਨੱਚਣ ਕੁੱਦਣ ਹੀ ਤੁਹਾਡੇ ਕੰਮ ਦੇ ਵਿੱਚ ਰਹਿ ਗਿਆ। ਆਏ ਕੋਈ ਨਾ ਕੋਈ ਕਲਾਕਾਰ ਸੱਦ ਲੈਂਦੇ ਆ, ਕਦੇ ਡਫਲੀ ਵਜਾਉਂਦੇ ਆਏ ਆ ਕਰਕੇ, ਕਦੇ ਤੁਸੀਂ ਕੁਛ ਕਰਦੇ ਆ। ਪੰਜਾਬ ਦੇ ਲੋਕਾਂ ਦੀ ਢੋਲਕੀ ਵੱਜੀ ਪਈ ਆ, ਤਬਲੇ ਕੁੱਟੇ ਪਏ ਆ ਪੰਜਾਬ ਦੇ ਲੋਕਾਂ ਦੇ, ਪੱਲੇ ਕੱਖ ਨਹੀਂ ਰਿਹਾ। ਉਹਨੇ ਪੰਜਾਬ ਦੇ ਲੋਕ ਜਿੰਨੇ ਤੰਗ ਆ ਉਹਨਾਂ ਹੁਣ ਇਸ ਵਕਤ ਕੋਈ ਨਹੀਂਗਾ, ਪਰ ਜਿਹੜੇ ਲੋਕ ਵਿਚਾਰੇ ਨਹੀਂ ਪਤਾ ਜਿਨ੍ਹਾਂ ਨੂੰ, ਉਹ ਕਿਵੇਂ ਕਹਿ ਦੇਣਗੇ ਅਸੀਂ ਤੰਗ ਆ। ਦੂਜੀ ਮੈਂ ਗੱਲ ਇਹ ਕਰਦਾ ਕਿ ਬੱਚੇ ਜਿਹੜਾ ਕਹਿ ਲੋ ਐਸ ਸੀ ਬੀ ਸੀ ਜਰਨਲ ਨੂੰ ਸਿਹਤ ਡਿਪਾਰਟਮੈਂਟ ਚਾਹੀਦਾ। ਸਾਰੇ ਇਨਸਾਨ ਆ ਮੇਰੇ ਵਾਸਤੇ, ਹਿੰਦੂ, ਮੁਸਲਮ, ਸਿੱਖ, ਈਸਾਈ, ਕਿਸੇ ਧਰਮ ਦੇ ਹੋਣ, ਕਿਸੇ ਜਾਤੀ ਦੇ ਹੋਣ। ਅੱਜ ਸਿਹਤ ਡਿਪਾਰਟਮੈਂਟ ਇੰਨਾ ਕੁ ਮਾੜਾ ਤੇ ਮੁੱਖ ਮੰਤਰੀ ਉਹ ਜਿਹੜੇ ਅੱਜ ਹਸਪੀਟਲਾਂ ਦੇ ਵਿੱਚ ਬੇਇਲਾਜੇ ਲੋਕ ਚੀਕਾਂ ਮਾਰੀ ਜਾਂਦੇ ਆ, ਕੀ ਤੁਸੀਂ ਉਹਨਾਂ ਤੇ ਨੱਚੀ ਜਾਂਦੇ ਆ? ਉਹਨਾਂ ਦੀ ਖੁਸ਼ੀ ਦੇ ਵਿੱਚ ਨੱਚ ਰਹੇ ਆ? ਅੱਜ ਵੀ ਐਨ ਜੀ ਓ ਵੀਡੀਓ ਪਾਉਂਦੀਆਂ ਕਿ ਇਹਦੇ ਕੋਲ ਇਲਾਜ ਨੂੰ ਪੈਸੇ ਹੈ ਨਹੀਂਗੇ, ਤਾਂ ਤੁਸੀਂ ਦੱਸੋ ਕਿਹੜੀਆਂ ਤੁਸੀਂ ਇੱਥੇ ਕਿਹੜੇ ਹਾਲਾਤਾਂ ਤੇ ਨੱਚੀ ਜਾਂਦੇ ਆ? ਰੁਜ਼ਗਾਰ ਦੀ ਗੱਲ ਕਰੀਏ, ਬੱਚੇ ਤੁਹਾਡੇ ਕੋਲ ਰੁਜ਼ਗਾਰ ਮੰਗਣ ਆਉਣ ਤਾਂ ਤੁਸੀਂ ਉਹਨਾਂ ਦੇ ਹੱਥ ਮੂੰਹ ਛਿੱਲ ਕੇ ਭੇਜ ਦਿੰਦੇ ਆ, ਪੁਲਿਸ ਵਾਲਿਆਂ ਤੋਂ ਕਟਵਾ ਕੇ ਭੇਜ ਦਿੰਦੇ ਆ। ਕੀ ਤੁਸੀਂ ਉਹਨਾਂ ਨੂੰ ਜਿਹੜੀ ਕੁੱਟ ਕਟਾਈਆ ਕਰਾਉਂਦੇ ਆ, ਜਿਵੇਂ ਅੰਗਰੇਜ਼ ਆਜ਼ਾਦੀ ਮੰਗਣ ਤੇ ਲੋਕਾਂ ਨੂੰ ਕੁੱਟਦੇ ਸੀ, ਕਾਲੇ ਪਾਣੀਆਂ ਦੀ ਸਜ਼ਾ ਦੇ ਦਿੰਦੇ ਸੀ, ਫਾਂਸੀ ਦੀ ਸਜ਼ਾ ਦੇ ਦਿੰਦੇ ਸੀ, ਕੀ ਤੁਸੀਂ ਅੱਜ ਉਹਨਾਂ ਦੀ ਰੀਸ ਦੇ ਨਾਲ ਜਦੋਂ ਕੋਈ ਰੁਜ਼ਗਾਰ ਮੰਗਦਾ ਉਹਨਾਂ ਨੂੰ ਕੁੱਟ-ਕੁੱਟ ਕੇ ਜੇਲ੍ਹਾਂ 'ਚ ਭਜਾਉਂਦੇ ਆ? ਕਿਤੇ ਜਨਰਲ ਡਾਇਰ ਦੀ ਆਤਮਾ ਤੇ ਤਾਂ ਨਹੀਂ ਨੱਚੀ ਜਾਂਦੇ ਕਿ ਅੱਜ ਮੈਂ ਵੀ ਜਨਰਲ ਡਾਇਰ ਵਰਗਾ ਹੋ ਗਿਆ? ਕਿਸਾਨ, ਜਿਹੜੇ ਕਿਸਾਨਾਂ ਨੇ ਕਾਂਗਰਸੀਆਂ ਨੂੰ ਝੰਡੇ ਵਿਖਾ ਕੇ ਪਿੰਡਾਂ 'ਚੋਂ ਕੱਢੇ, ਜਿਹੜੇ ਕਿਸਾਨਾਂ ਨੇ ਅਕਾਲੀ ਦਲਾਂ ਨੂੰ ਕਾਲੇ ਝੰਡੇ ਵਿਖਾ ਕੇ ਪਿੰਡਾਂ 'ਚੋਂ ਬਾਹਰ ਕੱਢੇ, ਤੁਹਾਨੂੰ ਹਰੀਆਂ ਝੰਡੀਆਂ ਵਿਖਾ ਕੇ ਤੁਹਾਨੂੰ ਜਿਤਾਇਆ, ਤੁਹਾਨੂੰ ਉਹਨਾਂ ਨੇ ਆਪਦੇ ਸਿਰ ਤੇ ਬਿਠਾਇਆ, ਤੁਸੀਂ ਉਹਨਾਂ ਨੂੰ ਧਰਨਿਆਂ ਤੋਂ ਉਠਵਾ ਕੇ ਜੇਲ੍ਹਾਂ ਦੇ ਵਿੱਚ ਭੇਜਿਆ, ਕੀ ਤੁਸੀਂ ਉਹਨਾਂ ਦੀ ਖੁਸ਼ੀ ਤੇ ਨੱਚ ਰਹੇ ਆ? ਤੁਹਾਨੂੰ ਉਹਨਾਂ ਦੀ ਜਿਹੜੇ ਕਹਿ ਲਓ ਉਹਨਾਂ ਦੇ ਹੱਕ ਤੇ ਖੜੇ ਨਹੀਂ, ਲੋਕਤੰਤਰ ਦਾ ਘਾਣ ਕੀਤਾ। ਜਿਹੜੇ ਵਿਅਕਤੀ ਸ਼ਾਂਤੀਮਈ ਦੇ ਨਾਲ ਬੈਠੇ ਸੀ, ਤਾਂ ਤੁਸੀਂ ਜਿਹੜੀ ਅਮਨ ਸ਼ਾਂਤੀ ਦੇ ਨਾਲ ਬੈਠੇ ਸੀ, ਤੁਸੀਂ ਉਹਨਾਂ ਨੂੰ ਜੇਲ੍ਹਾਂ 'ਚ ਚੱਕ ਕੇ ਡੱਕਿਆ। ਕੀ ਤੁਸੀਂ ਉਹਨਾਂ ਦੀ ਖੁਸ਼ੀ ਤੇ ਨੱਚ ਰਹੇ ਆ ਕਿ ਅੱਜ ਮੇਰਾ ਨਾਂ ਚੱਲਦਾ, ਦੋ ਸਾਲਾਂ ਦਾ ਸਮਾਂ ਤੇਰੇ ਕੋਲ?
ਕਿ ਜਿਹੜੇ ਮਜ਼ਦੂਰ ਲੋਕਾਂ ਨੇ, ਕਿਸੇ ਨੇ ਤੇਰੀ ਜਾਤ ਨਹੀਂ ਵੇਖੀ, ਤੇਰੀ ਸੋਚ ਵੇਖੀ, ਤੇਰੀ ਬੋਲ ਬਾਣੀ ਦੇ ਆਧਾਰ ਤੇ ਤੈਨੂੰ ਮਜ਼ਦੂਰ ਲੋਕਾਂ ਨੇ ਵੋਟਾਂ ਪਾਤੀਆਂ। ਤੇ ਉਹਨਾਂ ਨੇ ਇਹ ਕਿਹਾ ਕਿ ਮੈਂ ਛਿੱਟੇ ਚੁਗਦੀ ਸੀ, ਮੇਰੇ ਮਾਂ ਛਿੱਟੇ ਚੁਗਦੀ ਸੀ, ਮੈਂ ਪਿਓ ਦੇ ਘਰੇ ਬੜੀ ਤੰਗੀ ਵੇਖੀ ਸੀ, ਮੈਂ ਆਪਦੇ ਬੰਦੇ ਦੇ ਘਰੇ ਬੜੀ ਤੰਗੀ ਵੇਖੀ ਸੀ। ਤੇ ਹੁਣ ਜੇਕਰ ਭਗਵੰਤ ਮਾਨ ਮੁੱਖ ਮੰਤਰੀ ਬਣਦਾ ਤੇ ਇੱਕ ਮਾਂ ਆਪਦੇ ਪੁੱਤ ਨੂੰ ਕਹਿੰਦੀ ਸੀ ਕਿ ਪੁੱਤ, ਤੇਰੇ ਨਾਨੇ ਦੇ ਘਰੇ ਮੈਂ ਬਹੁਤ ਜ਼ਿਆਦਾ ਤੰਗੀ ਵੇਖੀ ਸੀ, ਇੰਨੀ ਕੁ ਤੰਗੀ ਵੇਖੀ ਸੀ, ਛੱਡ ਗੱਲਾਂ ਦੇ। ਤੇ ਉਹ ਕਹਿੰਦੀ ਮੈਂ ਤੇਰੇ ਪਿਓ ਦੇ ਘਰੇ ਬੜੀ ਤੰਗੀ ਵੇਖੀ, ਤੇ ਹੁਣ ਪੁੱਤ ਤੂੰ ਵੀ ਭਗਵੰਤ ਮਾਨ ਨੂੰ ਵੋਟ ਪਾਉਣੀ ਆ, ਮੈਂ ਵੀ ਭਗਵੰਤ ਮਾਨ ਨੂੰ ਵੋਟ ਪਾਉਂਗੀ, ਤੇ ਪੁੱਤ ਮੈਨੂੰ ਲੱਗਦਾ ਕਿ ਮੈਂ ਤੇਰੇ ਘਰੇ ਚੰਗੀ ਰੋਟੀ ਖਾਊਂਗੀ। ਤੇ ਅੱਜ ਉਹ ਮਾਂ ਛਿੱਟੇ ਚੁਗਦੀ ਫਿਰਦੀ ਆ, ਅੱਜ ਉਹ ਮਾਂ ਖੇਤਾਂ ਦੇ ਵਿੱਚ ਦਿਹਾੜੀਆਂ ਕਰਦੀ ਫਿਰਦੀ ਆ। ਉਹਨਾਂ ਮਾਵਾਂ ਦਾ ਤੈਨੂੰ ਸਰਾਫ ਲੈ ਕੇ ਬੈਠੂਗਾ, ਅੱਜ ਦੀ ਆਖੀ ਯਾਦ ਰੱਖ ਲਾ। ਤੇ ਜਿਹੜੀ ਭੈਣ ਦਾ ਚਿੱਟੇ ਦੇ ਵਿੱਚ ਸੁਹਾਗ ਉਜੜਿਆ ਸੀ, ਉਹਨੇ ਹੋਰ ਬੁੜੀਆਂ ਨੂੰ ਕਿਹਾ ਕਿ ਭੈਣੇ ਮੇਰਾ ਤਾਂ ਸੁਹਾਗ ਉੱਜੜ ਗਿਆ ਸੀ, ਕਿਰਪਾ ਕਰਕੇ ਇਹਨਾਂ ਕਾਂਗਰਸ ਅਕਾਲੀ ਦਲ ਵਾਲਿਆਂ ਤੋਂ ਬਚ ਜੋ, ਭਗਵੰਤ ਮਾਨ ਨੂੰ ਲਿਆਓ, ਉਹ ਚਿੱਟਾ ਬੰਦ ਕਰਾ ਦੂਗਾ ਤੇ ਤੁਸੀਂ ਆਪਣੇ ਕਈਆਂ ਭੈਣਾਂ ਦੇ ਸੁਹਾਗ ਬਾਜਣਗੇ, ਮੇਰਾ ਤਾਂ ਉੱਜੜ ਗਿਆ। ਤੇ ਅੱਜ ਬਹੁਤ ਭੈਣਾਂ ਧੀਆਂ ਦੇ ਸੁਹਾਗ ਉੱਜੜ ਗਏ, ਕੀ ਤੈਨੂੰ ਉਹਨਾਂ ਦੀ ਬਦਸੀਸ ਚੈਨ ਦੇ ਨਾਲ ਬਹਿਣ ਦੇ ਦੂਗੀ? ਇਹ ਗੱਲ ਯਾਦ ਰੱਖ ਲਾ। ਤੇਰੀ ਪਾਵਰ ਦਾ ਤੈਨੂੰ ਪਤਾ ਨਹੀਂਗਾ, ਤੇਰੀ ਪਾਵਰ ਦਾ ਤੈਨੂੰ ਪਤਾ ਨਹੀਂਗਾ, ਤੂੰ ਆਪਦੀ ਪਾਵਰ ਵਰਤ। ਕੇਜਰੀਵਾਲ ਦੇ ਅੱਗੇ ਪਿੱਛੇ ਹੁੰਦਾ ਫਿਰਦਾ ਤੂੰ, ਕੇਜਰੀਵਾਲ ਕੇਜਰੀਵਾਲ ਕਰਦਾ ਫਿਰਦਾ ਤੂੰ। ਓਏ ਇੰਨਾ ਨਾ ਤਾਂ ਕੋਈ ਰੱਬ ਦਾ ਨਹੀਂ ਜਪਦਾ ਜਿੰਨਾ ਤੂੰ ਕੇਜਰੀਵਾਲ ਤੇ ਰਾਘਵ ਚੱਢੇ ਦਾ ਜਪਦਾ। ਇੱਕ ਗੱਲ ਹੋਰ ਆਉਂਦੀ ਆ, ਆਖੇ ਕੰਮਕਾਰ ਕਰਾਉਣ ਨੂੰ ਤਾਂ ਕੇਜਰੀਵਾਲ ਰੱਖਿਆ, ਭਗਵੰਤ ਮਾਨ ਤਾਂ ਰੱਖਿਆ ਟੁੱਟਿਆ ਜਾਂ ਭੰਗੜਾ ਪਾਉਣ ਨੂੰ, ਭੰਗੜਾ ਪਾਉਣ ਨੂੰ, ਭੰਗੜਾ ਵੀ ਸਹੀ ਨਹੀਂ ਪਾਉਂਦਾ ਇਹ। ਤਾਂ ਭਗਵੰਤ ਮਾਨ ਜੀ ਕਿਹੜੇ ਹਾਲਾਤਾਂ ਤੇ ਨੱਚੀ ਜਾਂਦੇ ਆ? ਮਜ਼ਦੂਰਾਂ ਨਾਲ ਤੁਸੀਂ ਨਹੀਂ ਖੜੇ। ਓਏ ਉਹ ਮਜ਼ਦੂਰ ਜਿਹੜੇ ਵਿਅਕਤੀ ਉਹ ਜਿਹੜੇ ਜਾਂਦੇ ਨਰਕ ਦੇ ਵਿੱਚ ਆ, ਮਜ਼ਦੂਰ ਕਹਿੰਦੇ ਨਰਕ ਸਵਰਗ, ਸਵਰਗ ਇੱਕ ਉਹ ਚੀਜ਼ ਆ ਜਿਹੜਾ ਲੀਡਰ ਦੇ ਘਰੇ ਤੇ ਲੀਡਰ ਦੇ ਨਾਲ ਦੇ ਘਰੇ ਜੰਮ ਪਏ, ਤੇ ਜੇ ਨਰਕ ਵੇਖਣਾ ਹੋਵੇ ਤਾਂ ਮਜ਼ਦੂਰ ਦੇ ਘਰੇ ਜੰਮ ਪਏ। ਜਿਹੜਾ ਮਜ਼ਦੂਰ ਨਰਕ ਵੇਖਦਾ ਉਹ ਮੈਂ ਕਹਿੰਦਾ ਉੱਤਾ ਨਰਕ ਨਹੀਂ, ਮਜ਼ਦੂਰ ਸਿੱਧਾ ਤਾਂ ਸਵਰਗ 'ਚ ਜਾਂਦਾ। ਛੱਤਾਂ ਮਜ਼ਦੂਰ ਦੀਆਂ ਚੋਂਦੀਆਂ, ਕੱਪੜੇ ਮਜ਼ਦੂਰ ਦੇ ਪਾਟੇ ਹੁੰਦੇ ਆ, ਮਜ਼ਦੂਰ ਦੇ ਹਾਲਾਤ ਕਦੇ ਸਹੀ ਨਹੀਂ ਹੁੰਦੇ। ਮਜ਼ਦੂਰ ਦੋ ਡੰਗ ਦੀ ਰੋਟੀ ਪਿੱਛੇ ਬੜੀ ਦੂਰ ਤੁਰਿਆ ਫਿਰਦਾ, ਮਜ਼ਦੂਰ ਜਿਹਦੇ ਵੱਲ ਕੋਈ ਝਾਕਦਾ ਨਹੀਂ, ਤੇ ਮਜ਼ਦੂਰ ਵੇਖਦਾ ਫਿਰਦਾ ਮੈਂ ਜਾਵਾਂ ਕਿੱਧਰ ਨੂੰ। ਚਾਰ ਸੌ ਦੀ ਦਿਹਾੜੀ ਦੇ ਨਾਲ ਘਰ ਦੀ ਪੂਰੀ ਪਾਊਗਾ, ਹਾਲਾਤ ਬੜੇ ਮਾੜੇ ਆ। ਚਾਰ ਸੌ ਦੇ ਨਾਲ ਬੱਚਿਆਂ ਦਾ ਅੰਗ ਢਕੂਗਾ, ਚਾਰ ਸੌ ਦੇ ਨਾਲ ਕੀ ਉਹ ਆਪਦੇ ਲੈਟਰਨ ਬਾਥਰੂਮ ਪਾਊਗਾ? ਕੀ ਚਾਰ ਸੌ ਦੇ ਨਾਲ ਆਪਦੇ ਮਕਾਨ ਪਾਊਗਾ? ਮਜ਼ਦੂਰ ਮਾਰਿਆ ਗਿਆ। ਤੇਰੀ ਸਰਕਾਰ ਦੇ ਵਿੱਚ ਬਹੁਤ ਉਹਨੂੰ ਆਸਾਂ ਸੀ, ਤੂੰ ਮਾਰ ਕੇ ਰੱਖਤਾ, ਵੱਧ ਸੀਸਾਂ ਲੱਗਣੀਆਂ। ਇੱਕ ਉਹ ਵਿਅਕਤੀ ਜਿਹੜੇ ਗਰੀਬ ਜਨਰਲ ਕੈਟਾਗਰੀ ਦੇ ਵਿੱਚ ਆਏ, ਉਹਨਾਂ ਨੇ ਸੋਚਿਆ ਕਿ ਭਗਵੰਤ ਮਾਨ ਗਰੀਬੀ ਦੀ ਗੱਲ ਕਰਦਾ, ਇਹ ਗਰੀਬ ਦੀ ਗੱਲ ਕਰੂਗਾ, ਪਰ ਇਹਨਾਂ ਨੂੰ ਕੀ ਪਤਾ ਸੀ ਇਹ ਬਿਜ਼ਨਸਮੈਨਾਂ ਦੀ ਗੱਲ ਕਰੂਗਾ, ਪਾਣੀ ਗੰਧਲੇ ਕਰੂਗਾ। ਇਹਨਾਂ ਨੂੰ ਨਹੀਂ ਪਤਾ ਸੀ ਕਿ ਇਹ ਸੱਟੇ ਵਾਲਿਆਂ ਦੀ ਗੱਲ ਕਰੂਗਾ। ਇਹਨਾਂ ਨੂੰ ਨਹੀਂ ਪਤਾ ਸੀ ਕਿ ਸ਼ਰਾਬ ਦੇ ਠੇਕੇਦਾਰਾਂ ਦੀ ਗੱਲ ਕਰੂਗਾ। ਭਗਵੰਤ ਮਾਨਾ, ਕਿਹੜੇ ਹਾਲਾਤਾਂ ਤੇ ਨੱਚਦਾ ਫਿਰਦਾ? ਇੱਕੋ ਜਿਵੇਂ ਗਾਣਾ ਨਹੀਂ ਸੀਗਾ ਕੀ ਅਖੇ, ਪਤਾ ਨਹੀਂ ਉਹ ਜਿਹੜਾ ਸੀ ਨਾ ਬੁੜੀ ਨੇ ਗਾਇਆ ਸੀ, ਇੱਕ ਔਰਤ ਨੇ, ਨੱਚੀ ਨੱਚੀ ਨਹੀਂ ਨੱਚੀ ਮੈਂ ਕੰਡਿਆਂ ਦੀ ਛੇਜ ਤੇ ਹੈ, ਅਖੇ ਮੇਰਾ ਯਾਰ ਨਚਾਵੇ ਨੰਗੇ ਪੈਰੀ, ਨਚਾਵੇ ਨਿੱਤ ਕੰਡਿਆਂ ਤੇ। ਤੈਨੂੰ ਕੇਜਰੀਵਾਲ ਨਚਾਉਣ ਵਾਸਤੇ ਹੀ ਰੱਖੀ ਫਿਰਦਾ, ਤੈਨੂੰ ਟੱਪਣ ਵਾਸਤੇ ਹੀ ਰੱਖੀ ਫਿਰਦਾ। ਆਖੇ ਆਖੇ ਮੇਰਾ ਨਾ ਯਾਰ ਨਚਾਵੇ ਨਚਾਵੇ ਨਿੱਤ ਕੰਡਿਆਂ ਤੇ, ਨਚਾਈ ਜਾਂਦਾ ਤੈਨੂੰ ਸਟੇਜਾਂ ਤੇ। ਕੀ ਪੰਜਾਬ ਦੇ ਤੈਨੂੰ ਪੰਜਾਬ ਦੇ ਲੋਕਾਂ ਨੇ ਇੱਕ ਵਕੀਲ ਬਣਾਇਆ ਸੀ ਕਿ ਵੱਡੇ ਵੱਡੇ ਲੀਡਰਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੂਗਾ, ਪਰ ਇਹਨਾਂ ਨੂੰ ਨਹੀਂ ਪਤਾ ਸੀ ਕਿ ਇਹ ਸਿਰਫ ਤੇ ਸਿਰਫ ਨੱਚਣ ਵਾਲਾ ਕੰਮ ਕਰੂਗਾ। ਭਗਵੰਤ ਮਾਨ ਸਿਆਂ, ਨੱਚ ਕੁੱਦ ਐਸ਼ ਕਰ, ਤੇਰੀ ਜ਼ਿੰਦਗੀ ਆ, ਅਸੀਂ ਵੀ ਤੇਰੇ ਨਾਲ ਆ, ਪਰ ਪੰਜਾਬ ਦੇ ਹਾਲਾਤ ਦੱਸ, ਨੱਚਣ ਕੁੱਦਣ ਵਾਲੇ ਹੈਗੇ ਆ? ਸਹੀ ਦੱਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਜਿੰਨਾ ਭਗਵੰਤ ਮਾਨ ਤੁਹਾਡਾ ਮੁੱਖ ਮੰਤਰੀ ਆ, ਓਨਾ ਹੀ ਮੁੱਖ ਮੰਤਰੀ ਮੇਰਾ। ਇਹ ਵਿਰੋਧੀ ਧਿਰ ਦਾ ਮੁੱਖ ਮੰਤਰੀ ਵੀ ਇਹ ਆ, ਤੁਹਾਡਾ ਮੁੱਖ ਮੰਤਰੀ ਵੀ ਇਹ ਆ। ਭਾਵੇਂ ਕਿਸੇ ਨੇ ਇਹਨੂੰ ਵੋਟ ਪਾਈ ਆ ਜਾਂ ਨਹੀਂ ਪਾਈ, ਪਰ ਇਹ ਮੁੱਖ ਮੰਤਰੀ ਸਾਰਿਆਂ ਦਾ, ਪੰਜਾਬ ਦਾ ਮੁੱਖ ਮੰਤਰੀ ਆ ਇਹ। ਜਿੰਨਾ ਤੁਹਾਡਾ ਹੱਕ ਹੈ ਇਹਦੇ ਤੇ, ਉਨਾ ਹੀ ਸਾਡਾ ਹੱਕ ਆ। ਅਸੀਂ ਪੰਜਾਬ ਦੇ ਹਾਲਾਤ ਭਗਵੰਤ ਮਾਨ ਨੂੰ ਦੱਸਣੇ ਔਰ ਦੱਸਗੇ ਕਿਹਨੂੰ? ਪਰ ਇਹ ਨੱਚਦਾ ਫਿਰਦਾ, ਨੱਚੀ ਨਹੀਂ ਗਿੱਧੇ ਦੇ ਵਿੱਚ, ਟੱਪੀ ਨਹੀਂ ਗਿੱਧੇ ਦੇ ਵਿੱਚ, ਹੈ ਨੱਚਣ ਵਾਲਾ ਕੰਮ ਰਹਿ ਗਿਆ। ਬਾਕੀ ਭਾਈ ਮੈਨੂੰ ਲੱਗਦਾ ਜਿਵੇਂ ਦੋ ਹਜ਼ਾਰ ਸਤਾਈ ਤੋਂ ਬਾਅਦ ਇਸੇ ਕੰਮ ਦੀ ਤਿਆਰੀ ਹੋ ਰਹੀ ਆ। ਮਾਨ ਸਾਹਿਬ, ਪੰਜਾਬ ਦੇ ਹਾਲਾਤ ਸਹੀ ਕਰੋ, ਮੈਂ ਵੀ ਤੁਹਾਡੇ ਨਾਲ ਭੰਗੜਾ ਪਾਉਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।